ਹਾਂ, ਐਂ ਠੀਕ ਆ। ਆ ਦੇਖ, ਆ ਫੜ ਲਿਆ। ਐ ਦੱਬਣਾ ਨਹੀਂ ਇਹ, ਐ ਬਸ ਘਸਾਉਣਾ ਹੁੰਦਾ।
ਠੀਕ
ਆ ਲੈ।
ਬੰਦ ਹੋ ਗਿਆ।
ਦੰਦ ਕੱਢ ਕੱਢ, ਰੇਸ ਤਾਂ ਦੇਣੀ ਨਹੀਂ ਆਉਂਦੀ, ਹੱਥ ਵਾਲੀ ਰੇਸ ਨਹੀਂ ਆ ਨਾ ਇਹਨੂੰ। ਬਹੁਤ ਪੈਰ ਆਉਂਦੇ, ਦੇਖੀ ਤਾਂ ਸਹੀ ਲੈ, ਪੈਰ ਪੂਰੇ ਨਹੀਂ ਆਉਂਦੇ, ਪੰਗੇ ਐਡੇ ਐਡੇ। ਓ ਓ ਵੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ 855 ਤੇ। ਬਾਕੀ ਬਾਈ ਅੱਜ ਰਸਤੇ ਨੂੰ ਲੱਗੇ ਵੇ ਤੇ ਟਰੈਕਟਰ ਉੱਧਰ ਤੇ ਵਿਹਲਾ ਕਰਾ ਕੇ ਲਿਆਂਦਾ ਅੰਦਰ ਤੋਂ, ਫਿਰ ਰਸਤਾ ਸਵਾਰਿਆ ਹੁਣ। ਭਜਾ ਕੇ ਦੇ ਤਾਂ ਸਕੂਟਰੀ ਆਦੀ ਆ।
ਭੱਜਦੀ ਆ।
ਠੀਕ ਆ ਪਾਪੇ, ਬਣ ਗਿਆ?
ਹਾਂ, ਥੋੜਾ ਕੈੜਾ ਚਾਹੀਦਾ ਥੋੜਾ।
ਨਹੀਂ, ਉਹ ਮਾੜਾ ਨਰਮ, ਜ਼ੋਰ ਤਾਂ ਲੱਗੇ, ਜ਼ੋਰ ਤਾਂ ਲੱਗੇ।
ਹਾਂ ਹਾਂ,
ਸੜਕ ਪਰ ਜਿੰਨਾ ਮਰਜ਼ੀ ਭਜਾ ਲਾ।
ਐ ਤਾਂ ਫੇਰੇ ਟੋਰੇ ਨਾਲ ਬੰਦਿਆਂ ਦਾ ਹੋ ਜਾਣਾ।
ਹਾਲੇ ਤਾਂ ਤੇਰੇ ਸਾਹਮਣੇ 50 ਤਾਂ ਗੱਡੀਆਂ ਲੰਘ ਜਾਣੀਆਂ ਉੱਧਰ ਨੂੰ, ਫਿਰ ਮੋਟਰਸਾਈਕਲ ਲੋਕਾਂ ਨੇ ਤੁਰ ਕੇ ਵੀ ਜਾਣਾ।
ਹਾਂ, ਗੱਡੀਆਂ ਨੇ।
ਸਵੇਰੇ ਤੱਕ ਐਨ ਹੋ ਜਾਣਾ ਸੈੱਟ।
ਕੱਲ੍ਹ ਨੂੰ ਫੇਰ ਸੁਹਾਗਾ ਮਾਰੂੰਗੇ ਜਦ ਸ਼ੁਰੂ ਕਰਨੀ ਆ ਨਾ, ਇੱਕ ਵਾਰੀ ਫੇਰ ਦੂਰਾ ਘੁਮਾ ਦੇਣਾ, ਫਿਰ ਸੈੱਟ ਹੋ ਜਾਣਾ ਇਹਨੇ।
ਹਾਂ ਹੈਂ ਹਾਂ, ਠੀਕ ਹੈ, ਠੀਕ।
ਹੁਣ ਉਹ ਟੋਏ ਟੂਏ ਤਾਂ ਭਰ ਗਏ ਸਾਰੇ।
ਟੋਏ ਭਰ ਗਏ ਐਨ, ਬਰਾਬਰ ਹੋ ਗਏ।
ਇੰਨਾ ਕੁ
ਟੋਏ ਜਾਂ ਉੱਪਰ ਤੇ ਪਾਣੀ ਆਉਂਦਾ ਨਾ, ਜਾਂ ਖਾਰ ਪੈਂਦੀ।
ਜ਼ਿਆਦਾ ਕਾਰ ਪੈਂਦਾ। ਐਤਕੀ ਆਇਆ ਨਹੀਂ, ਤਾਂ ਹੀ ਬਚਾਓ ਰਿਹਾ।
ਐਤਕੀ। ਹਾਂ,
ਐਤਕੀ ਮੀਂਹ ਨਹੀਂ ਪਿਆ, ਨਹੀਂ ਮੀਂਹ ਪੈ ਜਾਂਦਾ ਹੈ,
ਹਾਂ, ਨਹੀਂ ਤਾਂ ਬਹੁਤ ਬੜੇ ਬੜੇ।
ਐਤਕੀ ਨਹੀਂ ਪਿਆ।
ਤਾਂ ਕਰਕੇ ਬਚਾਓ ਆ। ਉੱਥੇ ਇੱਕ ਥੋੜ੍ਹਾ ਜਿਹਾ ਗਿੱਲਾ ਜਿਹਾ ਏ, ਉਹ ਵੀ ਭਰਤਾ ਹੈ ਨਾ, ਸੁੱਕੀ ਮਿੱਟੀ ਭਰਤੀ ਉਹਦੇ 'ਚ।
ਹੂੰ, ਨਾ ਵਧੀਆ ਵਧੀਆ, ਰਸਤਾ ਵਧੀਆ ਬਣ ਗਿਆ।
ਚੱਲੀਏ ਫਿਰ, ਚੱਲ। ਰਸਤਾ ਬਣਾਤਾ ਬਾਈ, ਹੁਣ ਦੇਖਦੇ ਹਾਂ ਹੁਣ ਕੱਲ੍ਹ ਨੂੰ।
ਬਾਕੀ ਬੋਡੀਗਾਰਡ ਦੋ ਆ।
ਬਾਡੀਗਾਰਡ ਦੋ ਫਿਰ ਇਹਨਾਂ ਨੇ ਉਹ ਰੋੜੇ ਰੂੜੇ 'ਚ ਜਿਹੜੇ ਵਿੱਚ ਪਏ ਇੱਥੇ ਹੀ ਨੂੰ ਤੇ ਰੋੜੇ, ਬਾਕੀ ਤਾਂ ਸਾਫ਼ ਹੀ ਆ ਇਹ,
ਹੂੰ ਹੂੰ ਹੂੰ।
ਫੇਰ ਵੀ ਗੇੜਾ ਮਾਰਿਆ ਜਾਂਦਾ, ਫੇਰ ਵੀ ਕਿਸੇ ਟੱਕਰ ਗੇੜਾ ਮਾਰਿਆ ਜਾਂਦਾ।
ਉਹ ਕਢਾਏ ਫਿਰ। ਹੈਂ, ਆਹੋ ਮਾਰਤਾ ਵਧੀਆ, ਚੱਲ ਨਿਕਲ ਗਏ ਹੁਣ। ਕੱਲ੍ਹ ਨੂੰ ਬਾਈ। ਬਾਕੀ ਇੱਧਰ ਲੈ ਆ, ਲੈ ਚੱਲ ਤੂੰ ਓਏ ਇੱਧਰ ਬਾਕੀ ਆ ਜਾਓ। ਇੱਥੇ ਦੇ ਕਰਦੇ ਹੁੰਦੇ ਆਪਾਂ ਸ਼ੁਰੂ। ਬਾਈ ਕਹਿੰਦੇ ਤੇ ਵੀ ਥੋੜਾ ਵਧਾ ਲਿਓ ਰਸਤਾ, ਬਾਈ ਵਧਾਉਣ ਲੱਗੇ ਤੇ ਉਹ ਗਾਹਾਂ ਰੋੜੇ ਬਹੁਤ ਨਿਕਲਦੇ, ਰੋੜੇ ਬਹੁਤ ਦੱਬੇ ਗਏ। ਰੋੜਿਆਂ ਕਰਕੇ ਫਿਰ ਮੈਂ ਵਾਹਿਆ ਨਹੀਂ ਹੈਗਾ। ਕੱਲ ਪਰਸੋਂ ਕਿਸੇ ਨੇ ਵਾਹ ਤਾ ਉੱਦਣ, ਉਹ ਬਣੀ ਨਹੀਂ ਗੱਲ, ਰੋੜਾ ਹੀ ਰੋੜਾ ਨਿਕਲਿਆ, ਤਾਂ ਉਰੇ ਤੱਕ ਮਾੜਾ ਕਰਿਆ ਸੈੱਟ ਤੇ ਇੱਥੇ ਤਾਂ ਠੀਕ ਆ ਬਾਈ ਡੱਬਾ ਇੰਨਾ ਕੁ। ਬਾਕੀ ਕੱਲ੍ਹ ਨੂੰ ਚਾਂਸ ਹੈਗੇ ਆ ਬਾਈ। ਪਹਿਲਾਂ ਤਾਂ ਮੇਰੀ ਸਲਾਹ ਏ ਵੀ ਜੇ ਮੈਂ ਭਜਾ ਲਵਾਂ ਆਪੇ, ਉੱਧਰ ਤੇ ਲਿਆਉਂਦੀ ਸਾਰੇ ਮੋੜ ਦੇਣਾ ਮੈਂ। ਬਾਕੀ ਦੇਖਦੇ ਆ ਕੱਲ੍ਹ ਨੂੰ ਕਿਵੇਂ ਹੁੰਦਾ। ਜੇ ਪਹਿਲੀ ਸ਼ਿਫਟ 'ਚ ਕੋਈ ਨਾ ਬਹਿ ਕੇ ਮੁੜਿਆ ਤਾਂ ਫਿਰ ਦੂਈ 'ਚ ਆਪਾਂ ਬਹਿ ਕੇ ਮੋੜ ਦੇਣਾ।
ਦੇਖਦੇ ਕੱਲ੍ਹ ਨੂੰ ਕਿਵੇਂ ਹੁੰਦਾ, ਕਿਆ ਹਿਸਾਬ ਕਿਤਾਬ ਆ। ਟਾਈਮ ਟਾਈਮ ਪਰ ਦੇਖਾਂਗੇ ਹੁਣ। ਜੇ ਤਾਂ ਸਰੀਰ ਸੈੱਟ ਰਿਹਾ, ਬੁਖਾਰ ਚੜ੍ਹਿਆ ਪਿਆ ਬਾਈ, ਉਹ ਤਾਂ ਰਾਤ ਹੀਰਾ ਵੀ ਢਿੱਲਾ ਹੋ ਗਿਆ ਤਾਂ ਉਹਨੂੰ ਵੀ ਬੁਖਾਰ ਚੜ੍ਹ ਗਿਆ, ਉੱਦਣ ਠੰਡ ਠੁੰਡ ਲੱਗ ਗਈ ਜਾਂ ਫਿਰ, ਕਿਉਂਕਿ ਆਪਾਂ ਝੁੱਲ ਤਾਂ ਬਾਈ ਫਿਰ ਵੀ ਪਾਏ ਵੇ ਤੇ ਹਵਾ ਲੱਗ ਜਾਂਦੀ ਆ। ਤੇ ਕੱਲ੍ਹ ਘੁਮਾਉਣ ਗਿਆ ਤਾਂ ਮੈਨੂੰ ਢਿੱਲਾ ਜਿਹਾ ਲੱਗਿਆ, ਫਿਰ ਆ ਕੇ ਦਵਾਈ ਦਵੂਈ ਦਿੱਤੀ। ਸਵੇਰੇ ਹੁਣ ਐਨ ਦੂਏ ਤਰ੍ਹਾਂ ਲੱਤਾਂ ਚਲਾ ਚਲਾ ਕੇ ਦਿਖਾਵੇ। ਤੇ ਸਵੇਰੇ ਸਾਜਰੇ ਹੀ ਬਾਈ ਪਹਿਲਾਂ ਤਾਂ 6 ਵਜੇ ਦਾ ਉੱਠ ਕੇ ਕੰਮ ਕਾਰ ਕਰਕੇ ਉਹੀ 8 ਵਜੇ ਨੂੰ ਬਾਈ ਫੀਡ ਲੈਣ ਲੰਘ ਗਿਆ ਮੈਂ। 8:30 9 ਵਜੇ ਨੂੰ ਤਾਂ ਪੰਚ ਮੈਂ ਮੁੜਿਆ ਆਇਆ ਤਾ ਮੇਰੇ ਖਿਆਲ। ਗੱਗੇ ਨੂੰ ਗੱਡੀ ਚਾਹੀਦੀ, ਗੱਗੇ ਵਾਲੀ ਗੱਡੀ 'ਚ ਲਿਆਂਦੀ ਫੀਡ। ਤੇ ਹੁਣ ਆਪਾਂ ਨੇ ਬਾਈ ਫੀਡ ਵੀ ਚੇਂਜ ਕਰੀ ਆ, ਉਹ ਤੁਹਾਨੂੰ ਜਾ ਕੇ ਹੁਣ ਘਰੇ ਹੀ ਦਿਖਾਉਂਦੇ ਆ। ਤੇ ਚੱਲੀਏ, ਬਾਕੀ ਆਪਾਂ ਨੇ ਬੂਟੇ ਵਾਲਾ ਖੇਤ ਵੀ ਵਾਹੁਣਾ। ਮੇਰੀ ਸਲਾਹ ਹੁਣ ਆਏ ਆ ਵੀ ਬਾਅਦ ਮਾ, ਕਿਉਂਕਿ ਫਿਰ ਟਰੈਕਟਰ ਫੇਰ ਸੈਲਰ ਚਲੇ ਜਾਣਾ। ਕੱਲ੍ਹ ਉਰੇ ਸਵਾਗੇ ਨੂੰ ਹੋਰ ਲਿਆਉਂਗੇ ਹੁਣ।
ਭਾਈ ਲੱਗਾ ਪਿੰਡ ਵਾਲੀ ਮੋਟਰ ਨੂੰ, ਪਿੰਡ ਵਾਲੀ ਮੋਟਰ ਪਾ ਪਾਉਣ।
ਜਾ ਪੰਚ ਕੱਢ ਕੇ ਦਿਖਾ ਲੈ, ਕੱਢ। ਤੇਰੇ ਪਾ ਹੱਥ ਫਿਰਨਾ ਹੁਣ ਦੇਖੀ। ਜਾ ਕੱਢ, ਲੈਫਟ ਚੱਕ ਲਾ, ਬੈਕ ਥੋੜੀ ਕਰਨਾ। ਦੇਖੀ ਦੇਖੀ ਜਾਈ, ਦੇਖੀ ਹੁਣ। ਲੈ ਜੀ ਲਓ ਬਾਈ ਪੰਜ ਨਾਲੇ। ਦੇਖੀ ਦੇਖੀ ਦੇਖੀ, ਟਰੈਕਟਰ ਬੰਦ ਕਰ ਦੇਣਾ ਇਹਨੇ, ਬੰਦ ਹੋ ਜਾਣਾ।
ਲਓ ਜੀ ਬੰਦ।
ਦੰਦ ਕਾਹਦਾ ਕੱਢਦਾ, ਰੇਸ ਤਾਂ ਦੇਣੀ ਨਹੀਂ ਆਉਂਦੀ, ਹੱਥ ਵਾਲੀ ਰੇਸ ਨਹੀਂ ਆ ਨਾ ਇਹਨੂੰ। ਬਹੁਤ ਪੈਰ ਆਉਂਦੇ, ਦੇਖੀ ਤਾਂ ਸਹੀ, ਲੈ ਪੈਰ ਪੂਰੇ ਨਹੀਂ ਆਉਂਦੇ, ਪੰਗੇ ਐਡੇ ਐਡੇ।
ਕੋਈ ਨਾ।
ਆਹ ਸਟਾਰਟ ਵੀ ਕਰਕੇ ਰਾ ਚੱਲ।
ਦੇਖੀ ਦੇਖ ਹੁਣ ਕਰ।
ਹਾਂ, ਰੇਸ ਤਾਂ ਰੱਖ।
ਅਰੇ ਲੋ ਲਾ ਲਾ, ਉੱਪਰ ਨੂੰ ਲਾ, ਦੂਆ ਉੱਪਰ ਨੂੰ ਲਾ। ਉਹ ਦੂਆ ਰਿਵਰਸ ਦਾ ਹੋਇਆ ਸਾਲਾ, ਉਹ ਪਰਾਂ ਵਾਲਾ ਉੱਪਰ ਨੂੰ ਲਾ ਹੋਰ। ਹਾਂ ਹੁਣ ਥੱਲੇ ਨੂੰ ਦੱਬ, ਰੇ ਦੇ ਹੱਥ ਵਾਲੀ।
ਨਿੰਮਾ ਹੀ ਨਾ ਚੱਕ।
ਦੇਖੀ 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 ਦੇਖੀ, ਪਰਾਂ ਹੋ ਜਾ, ਟਰੈਕਟਰ ਘੁੰਮੇ।
ਓ ਓ ਰਹਿਣ ਦੇ, ਕੱਟ ਕਰ ਲਾ। ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਲੈਣ ਦੇ।
ਉਹ ਮੰਨੀ ਦਾ ਹੁੰਦਾ, ਸੱਟ ਫੇਟ ਕਰ।
ਰਹਿਣ ਦੇ, ਉਤਾਰ ਦੇ ਮੈਨੂੰ।
ਬਹੁਤਾ ਡਰਾਈਵਰ ਹੈ।
ਉਹ ਕਿਹੜਾ ਆਇਆ ਬਈ?
ਬ੍ਰੇਕ ਤੈਨੂੰ ਕਿਆ ਕਿਹਾ ਤਾ ਵੀ ਉੱਧਰਲੀ ਦੱਬ ਲੈ। ਆਇਆ ਦੱਸਾਂ, ਉਹ ਆਇਆ ਦੱਸਾਂ ਕਿਵੇਂ ਤਾਰ ਚੜਾਈ ਦਾ। ਆ ਜਾ, ਦੇਖ ਲਿਫਟ। ਉਰੇ ਨੂੰ ਆ ਪਹਿਲਾਂ, ਉਰੇ ਨੂੰ ਆ, ਉੱਪਰ ਆ, ਉੱਪਰ ਉਰੇ ਆ, ਬੈਠ ਉੱਪਰ।
ਕਰ
ਤੈਨੂੰ ਕਿੰਨੀ ਵਾਰੀ ਸਮਝਾਇਆ ਕਿਹੜੀ ਲਿਫਟ ਚੱਕਣੀ ਹੁੰਦੀ ਆ।
ਬੜੀ ਹੋਰ ਸਾਰੀ।
ਫਿਰ ਆ ਦੂਈ ਕਾਹਦੇ ਚੱਕੀ ਆ?
ਉਹ ਦੂਈ ਵੀ ਗੱਲ ਤਾਰੀ ਤੇ ਥੱਲੇ।
ਕਾਹਦੇ ਚੱਕੀ? ਕਾਹਦੇ ਚੱਕੀ?
ਮੈਂ ਉੱਪਰ ਵੀ ਆ ਗਈ।
ਤੇਰੇ ਪਾ ਹੱਥ ਫਿਰਨਾ, ਤੈਨੂੰ 20 ਵਾਰੀ ਸਮਝਾ ਲਿਆ। ਤੇਰਾ ਦਿਮਾਗ ਹੈ ਕਿਆ ਏ? ਆ ਲੈ, ਹੌਲੀ ਹੌਲੀ ਕਲੱਚ ਛੱਡਣਾ, ਠੀਕ ਆ? ਆ ਦੇਖੀ ਹੁਣ ਇੱਧਰਲੀ ਬ੍ਰੇਕ ਦੱਬ ਲਾ, ਲੈ।
ਠੀਕ ਹੈ, ਮੈਂ ਕਹਿੰਦਾ ਦੂਈ ਦੱਬਣੀ ਆ ਬ੍ਰੇਕ ਸਾਰੀ।
ਕਿਹਨੇ ਦੱਸਿਆ? ਕਿਹਨੇ ਦੱਸਿਆ ਤੈਨੂੰ ਦੂਈ?
ਹੈ, ਮੈਂ ਸਾਰੀ ਦੱਬ ਲਈ ਸੀ।
ਤੈਨੂੰ ਸਿੰਗਲ ਸਿੰਗਲ ਵਾਲੀ ਕਿਹਨੇ ਸਮਝਾਇਆ ਤਾਂ? ਸਮਝ ਆਈ ਨਹੀਂ?
ਮੈਨੂੰ ਆਈ ਨਹੀਂ ਸੀ ਪਹਿਲਾਂ ਕਿਤੇ ਹੈ ਦੱਬਣੀ ਆ।
ਚੱਪਲਾਂ ਦੀ ਘਾਟ ਆ ਤੈਨੂੰ। ਇਹਨੂੰ ਬਾਈ ਇੰਨਾ ਸਮਝਾਉਣਾ ਨਾ, ਇੰਨਾ ਜ਼ਿਆਦਾ ਵੀ ਪਾਗਲ ਮੈਂ ਹੋ ਜਾਂਦਾ। ਇਹਨੂੰ ਇਹਦੇ ਪੱਲੇ ਨਹੀਂ, ਇਹਨੂੰ ਹੁਣ ਤੱਕ ਐ ਨਹੀਂ ਪਤਾ ਵੀ ਗਾਣਾ ਕਿਹਨੂੰ ਕਿਹੜਾ ਪਾਉਣਾ।
ਹੈ, ਉਹਦਾ ਪਤਾ
ਇਹੋ ਜਿਹਾ ਬੰਦਾ ਏ ਉਹ। ਬਹਿ ਜਾ, ਬਹਿ ਜਾ ਤੂੰ। ਤੈਨੂੰ ਤਾਂ ਬ੍ਰੇਕਾਂ ਦਾ ਵੀ ਪਤਾ ਤਾਂ। ਬੈਠਿਆ ਤਾਂ ਆਏ ਆ ਵੀ ਜਿਕਣਾ ਲੈ ਵੀ ਲੈ, ਮੈਂ ਖੇਤ ਵੀ ਵਾਹ ਦੂੰ। ਹਜੇ ਕਹਿੰਦਾ ਬੂਟੇ ਵਾਲਾ ਖੇਤ ਮੈਂ ਵਾਹ ਕੇ ਦਿੰਨਾ ਤੈਨੂੰ।
ਵਾਹ ਵਾਹ।
ਆਏ ਆਏ, ਬਹੁਤ ਸਿਖਾਉਣਾ ਬਾਈ, ਇੰਨਾ ਜ਼ਿਆਦਾ ਸਿਖਾਉਣਾ ਨਾ ਇਹਨੂੰ ਚੀਜ਼ ਵੀ ਚੱਲ ਸਿੱਖ ਜਵੇ, ਸਿੱਖ ਜਵੇ, ਹਨਾ। ਜੇ ਉਰੇ ਟਰੈਕਟਰ ਲੈ ਕੇ ਭੇਜਤਾ, ਇਹਦਾ ਧਿਆਨ ਪਤਾ ਕਿਆ, ਮੂਹਰੇ ਮੂਹਰੇ ਧਿਆਨ ਰੱਖਣਾ ਇਹਨੇ, ਪਿੱਛੇ ਦੇਖਣਾ ਹੀ ਨਹੀਂ।
ਟੋਜਨ ਪਾਣ ਲੱਗੇ ਉਹ, ਟੋਜਨ ਪਾਣ ਲੱਗੇ ਉਹ।
ਇਹੋ ਜਿਹੇ ਕੰਮ ਆ ਇਹਦੇ। ਇਹਨੇ ਆਲੇ ਦੁਆਲੇ ਨਹੀਂ ਦੇਖਣਾ। ਸੁਹਾਗਾ ਪਾ ਕੇ ਉੱਥੇ ਦੇ ਦਿੱਤਾ ਮੈਂ ਕਿਹਾ ਤੋਰ ਚੱਲ। ਇਹਨੇ ਆਲੇ ਦੁਆਲੇ ਦੇਖਿਆ ਹੀ ਨਹੀਂ ਹੈਗਾ ਵੀ ਟਾਇਰਾਂ ਦੇ ਬਾਹਰ ਆ।
ਮੈਂ ਟੋਜਨ ਹੈ ਬਈ,
ਹਾਂ, ਉਹ ਤੂੰ ਬਹਿ ਜਾ ਟੋਜਨ।
ਟੋਜਨ ਪਾਣਾ ਕਹਿੰਦਾ। ਟੋਜਨ ਨਹੀਂ ਹੈ ਮੋਟਰਸਾਈਕਲ ਦਾ।
ਅਸੀਂ ਨਹੀਂ ਪਾਉਣਾ। ਚੱਲ ਚਲੋ ਬਾਈ, ਚੱਲਦੇ ਆ। ਬਾਕੀ ਤੁਹਾਨੂੰ ਮਿਲਾਉਣੇ ਸ਼ਹਿਜ਼ਾਦੇ ਇਹਨਾਂ ਨਾਲ, ਉਹਨਾਂ ਦੀ ਮਾਲਸ਼ ਕਰੀਏ ਹੁਣ। ਲਓ ਜੀ ਬਾਈ, ਆ ਲਿਆਂਦਾ ਤਾਂ ਮੂੰਹ ਵਾਲਾ। ਕਿਆ ਹੋ ਗਿਆ?
ਔਰ ਮੋਮ ਦੀ ਦੱਬੀ ਹੈ।
ਮੋਮ ਜੇ ਦੱਬ ਦੇ ਤੇ।
ਤੇ ਆ ਫੀਡ ਲੈ ਜਾਂਦੇ ਤੇ ਆਪਾਂ ਨੇ ਡਾਇਮੰਡ ਸ਼ੁਰੂ ਕਰੀ ਇਹਦੀ ਜੀ।
ਡਾਇਮੰਡ ਡਾਇਮੰਡ ਪਾ ਲੱਗੇ ਅੱਜ।
ਹੁਣ ਪਲੈਟੀਨਮ ਸਾਹਿਬਾ ਜੋਗੀ ਤੇ ਡਾਇਮੰਡ ਆ ਜੀ ਸ਼ਹਿਜ਼ਾਦੇ ਦੇ ਹੀਰੇ ਨੂੰ। ਤਾਂ ਗਾਂ ਵਾਲੀ ਵੀ ਲਿਆਂਦੀ ਤੀ, ਆ ਬੱਕਰੀਆਂ ਵਾਲੀ ਭਾਣਜੇ ਨੂੰ ਲੈ ਕੇ ਜਾਣੀ ਆ। ਲਓ ਫੜੋ, ਚਾਰ ਕੱਢ ਦੇ ਫਿਰ। ਆ ਜਾਓ ਜੀ।
ਚੱਲ ਜਲਦੀ ਆ ਲਿਆ। ਹਰ ਵਿੱਚ ਪਿੱਛੇ ਜਾਣੇ ਨੂੰ ਸੱਚੀ ਕੰਮ ਪਿਆ ਆ। ਫੜੋ। ਕਿਆ ਹੋ ਗਿਆ? ਕਿਉਂ ਐਵੇਂ ਕਰਦੀ? ਐਵੇਂ ਕਾਹਤੋਂ ਕਰਦਾ? ਪਿੱਛੇ ਕਰ, ਛੱਡ ਲੰਮੇ। ਉਹ ਬਸ ਯਾਦ ਕਰਨਾ ਨਹੀਂ ਪਤਾ ਲੋਕਾਂ ਨੂੰ।
ਅੰਤ ਵੀ ਸਜਾਦੇ ਵਰਗਾ।
ਉਹ ਚਿੱਟੇ ਚਿੱਟੇ ਹੋਏ ਪਏ ਤੁਸੀਂ।
ਤਿੰਨੇ ਪੰਤ ਨੇ ਬਾਈ ਫਿਰਦਾ। ਪੰਜ ਦਾ ਸੱਤ ਰੰਗਾ ਹੀ ਹੋਈ ਫਿਰਦਾ ਅੱਜ।
ਵਾਹੇ ਕੇਰਵਾਲ, ਓਏ ਹਟ ਜਾ। ਇੰਨਾ ਤਾਂ ਉਹ ਕੰਮ ਨਹੀਂ ਜਿੱਦਾਂ ਤੂੰ ਕਰਾਉਣਾ।
ਪੰਥ ਕਿਉਂ ਭੱਜਦਾ?
ਛੱਡ ਇੱਧਰ। ਮੈਂ ਕਿਹਾ ਕਾਹਨੂੰ ਪਿਆ, ਮੈਂ ਮੰਨ ਗਿਆ, ਮੰਨ ਗਿਆ। ਇਹ ਸੋਹਣੇ ਸੱਜਣ ਮੰਨ ਗਈ। ਬਸ ਬਸ।
ਹੁਣ ਠੀਕ ਆ।
ਢਿੱਲਾ ਦੇ।
ਨਹੀਂ ਆ।
ਥੱਲੇ ਤਾਂ ਤੇਰਾ ਪੱਕਾ ਹੀ ਰਹਿਣਾ।
ਨਹੀਂ, ਉਹ ਬੰਨਣਾ ਪੈਣਾ ਉੱਪਰ।
ਇੱਥੇ ਬੰਦ ਇਹਨੂੰ।
ਲੈ ਵੀ।
ਵਧੀਆ ਹੁਣ।
ਤੇ ਆਦੇ ਹੁਣ ਠੀਕ ਆ ਪੁੱਤ? ਆ ਦੇਖੋ ਬਾਲ ਦੇਖੋ ਉੱਪਰ ਤੇ। ਗਰਮੀ ਆ ਗਈ ਨਾ, ਖਰਖਰਾ ਫਿਰੀ ਜਾਊ।
ਆ ਗਿਆ ਉਹ।
ਹੈਂ?
ਆ ਗਿਆ ਬਾਹਰ।
ਨਾ ਇੱਥੇ ਤੇ ਚੋ ਇਹਨੂੰ ਐਂ ਕਰ ਦੇ ਜਾ, ਹੁਣ ਜ਼ੋਰ ਨਹੀਂ ਮਾਰਨਾ।
ਉਹ ਮਿਲ ਜਾਣੀ ਉਹ ਛਿੜਕ।
ਪਿੰਨੀ ਜੀ ਲਾਓ ਜੀ, ਪਿੰਨੇ ਜੀ ਪਾ ਦੇਵੇ।
ਇੰਨੇ ਨਾ ਪੰਨੇ ਦੀ ਲੋੜ ਨਹੀਂ ਆ ਰੱਖੀ। ਠੀਕ ਆ। ਤੇ ਬਾਕੀ ਬਈ ਆਪਾਂ ਸਾਹਿਬਾ ਉੱਥੇ ਛੱਡਤੀ ਹੁਣ ਤੇ ਟਰੈਕਟਰ ਵੀ ਸਾਡੇ ਚਲਾਇਆ ਹੀ ਹੈ ਤੇ ਕਬੂਤਰਾਂ ਨੂੰ ਵੀ ਹਜੇ ਕੱਢਣ ਆਏ। ਕਬੂਤਰਾਂ ਦੀ ਅੱਖਾਂ ਦੇਖਣੀ ਯਾਰ, ਇਹਦੇ ਅੱਖਾਂ ਖੁੱਲ੍ਹ ਗਈਆਂ।
ਮੈਨੂੰ ਆੜੀ ਦਾ ਫੋਨ ਆਇਆ, ਕਹਿੰਦਾ ਸਾਰੇ ਦਵਾਈ ਦੀ ਕੁੱਤੀ ਹੋਊਗੀ।
ਹਾਂ ਹਾਂ।
ਮੈਂ ਕਿਹਾ ਲੈ ਜਾ ਜਾ ਕੇ ਸਾਰੇ ਲੈ ਜਾਣਗੇ ਕਹਿੰਦੇ।
ਉਹ ਬਾਈ ਹੁਣ ਨਾ ਹੋਰ ਨਾ ਕਹਿ, ਸਾਰੇ ਹੀ ਬੁੱਕ ਹੋ ਗਏ। ਇਹ ਤਾਂ ਇੱਕ ਨਹੀਂ ਬਚਿਆ, ਮੇਰੇ ਜੋਗਾ ਨਹੀਂ ਬਚਣਾ।
ਮੈਂ
10-10 ਹਜ਼ਾਰ ਰੁਪਏ ਨੂੰ ਬੁੱਕ ਹੈ।
10-10 ਹਜ਼ਾਰ ਨੂੰ ਆਏ ਕਹਿੰਦਾ ਐਡਵਾਂਸ ਬੁਕਿੰਗ ਕਰਾ।
ਮੈਂ ਬਹੁਤ ਮੈਨੂੰ ਫੜਾ ਕੇ ਨੇ ਬਾਅਦ
ਉਹ ਦੇ ਵਿੱਚ ਬੋਕ ਮੈਂ ਸਾਈ ਫੜਨੀ ਹੈ।
ਨੂਰੀ
ਖੁੱਲ ਗਿਆ ਸਾਰਾ।
ਕਿੱਦਾਂ ਹੀ ਆ ਉਹਦੇ ਕਿੱਕਣਾ ਪਈ, ਅੱਧੀ ਪੰਡ ਪਈ ਆ। ਕਿੰਨਾ ਟੋਕਰਾ ਨੂਰੇ ਟੋਕਰਾ ਭਰ ਕੇ ਪਏ ਆ।
ਨੂਰੀ।
ਆਹ ਇੱਕ ਰੱਖਣਾ ਇਹ 'ਚ ਸ਼ੈਲਰ 'ਚ।
ਕਿਹੜਾ
ਕਾਲਾ ਕਿਆ?
ਉਹ ਉੱਥੇ ਪਿਆ ਕਾਲਾ ਜਿਹਾ ਇੱਕ ਮੋਟੂ ਜਿਹਾ।
ਆ ਪੂਰਾ ਹੈ ਨਾ, ਚਿੱਟਾ ਹੈ ਰੰਗ, ਕਾਲਾ।
ਇਹ ਰੰਗ ਚੇਂਜ ਹੋ ਜਾਣਾ, ਨੂਰੀ ਵਰਗੇ ਹੋ ਜਾਣਾ।
ਹਾਂ।
ਬਾਕੀ ਬਾਈ ਹੁਣ ਨਾ ਮੇਰਾ ਵੀਰ ਕੋਈ ਫੋਨ ਕਰਿਓ, ਮੈਂ ਤਾਂ ਉੱਦਾਂ ਦਿਖਾਤੇ, ਪਰ ਇਹ ਸਾਰੇ ਬੁੱਕ ਆ, ਸਭ ਨੇ ਲੈ ਕੇ ਜਾਣੇ ਆ।
ਕਿੰਨੇ ਕੁ ਕਿੰਨੇ ਇਹ ਸਾਰੇ?
ਇਹਦਾ ਜਦ ਅੱਖਾਂ ਨਹੀਂ ਖੁੱਲੀਆਂ ਤੇ ਜਿੱਦਾਂ ਪਹਿਲੇ ਦਿਨ ਸਟੋਰੀ ਪਾਈ ਮੈਂ ਉੱਦਣ ਸਭ ਨੇ ਕਿਹਾ ਤਾਂ ਬਾਈ ਮੈਂ ਲੈ ਜਾਣਾ, ਮੈਂ ਲੈ ਜਾਣਾ।
ਹੁਣ ਟੋਟਲ 9 ਇਹ।
ਅੱਠ ਆਉਣਾ, ਇੱਕ ਵਰਗੀ ਦੀ ਕੁੱਤੀ।
ਕੁੱਤੇ ਕਿੰਨੇ ਆ?
ਉਹ ਨਹੀਂ ਪਿਆ ਜਿਹੜਾ ਉਹ ਸਿਰ ਰੱਖੀ ਉੱਪਰ।
ਉਹ ਗੱਬੇ ਜਿਹੇ, ਉਹ ਉੱਪਰ ਸਾਹਿਬ ਦੇ ਪਰਾਂ।
ਹਾਂ, ਉਹ ਰੱਖਣਾ ਆਪਾਂ ਨੇ।
ਹਾਂ। ਸੈਲਰ ਬਾਬਾ ਨੇ।
ਇੱਕ ਤਾਂ ਯਾਰ ਹੋਰ ਮਿਲ ਗਿਆ ਤਾਂ ਉਹ ਲਿਆਉਣਾ ਤਾਂ ਅਸੀਂ, ਇਹਦੀ ਵਜ੍ਹਾ ਕਰਕੇ ਹੋਇਆ ਕੰਮ ਉਹਦੇ ਪਿੱਛੇ ਬੜਾ, ਇਸਕੀ ਵਜ੍ਹਾ ਕਰਕੇ ਪਹਿਲਾਂ ਹੀ ਗਾਲਾਂ ਪਵਾਤੀਆਂ ਮੈਨੂੰ ਜੇ ਲਿਆਉਣ ਤੇ।
ਆ ਦੇ ਆ ਦੇ ਕੱਲ ਨੂੰ।
ਕਿਆ ਕਹਿੰਦਾ ਹੈ?
ਜਹਾਜੀ ਦਾ ਪੰਤ ਐਡਾ ਕੁੱਤਾ ਐਨ ਪੂਰਾ ਉਹ ਤਾਂ ਟਰੈਕ ਟਰੂਕ ਦਾ ਪੱਕਿਆ ਹੋਇਆ ਬਈ।
ਫੇਰ ਲਿਆਉਂਦਾ ਫਿਰ। ਲਿਆ ਫੇਰ ਲਿਆਉਂਦਾ ਫਿਰ।
ਕਿਉਂ ਉਹ ਦੇ ਉਹਦੀ ਮਿਹਰਬਾਨੀ ਆ, ਜੀਭ ਨਹੀਂ ਖੜੀ।
ਜਹਾਜੀ ਕਾਹਦੇ ਕੇ ਮੈਂ ਕਿਆ ਕਹਿੰਦਾ?
ਮੈਂ ਇਹਨੂੰ ਕਹੀ ਗਿਆ, ਮੈਂ ਕਿਹਾ ਲਿਆ ਕੇ ਦੱਸਣਾ ਆਪਾਂ ਨੇ ਘਰਦਿਆਂ ਨੂੰ ਵੀ ਲਿਆ ਕੇ ਬੰਨ ਦੇਣਾ, ਫਿਰ ਤਾਂ ਚੱਲ ਕੁਛ ਨਹੀਂ ਕਹਿਣਾ।
ਹਾਂ ਹਾਂ।
ਗਾਹਾਂ ਇਹਨੇ ਕਿਆ ਕਰਿਆ, ਇੱਕ ਸਰਪ੍ਰਾਈਜ਼ ਆਉਣਾ, ਸਰਪ੍ਰਾਈਜ਼ ਆਉਣਾ, ਮੰਮੀ ਨਾਲ ਨੇ ਮੈਨੂੰ ਸਰਪ੍ਰਾਈਜ਼ ਦੇ ਦਿੱਤਾ ਫਿਰ। ਇਹੋ ਜਿਹੇ ਕੰਮ ਕਰਦਾ। ਬਾਕੀ ਬਈ ਪੈਰ ਪੂਰਾ ਐਨ ਓਕੇ ਆ ਹੁਣ, ਬਣਾਤੇ ਤੇ ਇਹਦੇ। ਤੇ ਬਾਕੀ ਫਿਰ ਇਹਨਾਂ ਨੂੰ ਘੁਮਾਉਣਾ ਬਾਹਰ, ਬਾਅਦ ਚੋਂ ਕੱਢਦੇ ਆ। ਅੱਜ ਨਵਾਂ ਬੰਦਾ ਲੱਗਿਆ ਹੋਇਆ ਐਕਸਰਸਾਈਜ਼ ਲਾਉਣ, ਉਸਤਾਦ ਜੀ ਕੋਲ ਖੜੇ ਨੇ ਮੁੰਦਰਾਂ ਵਾਲੇ। ਇਹ ਘੋੜੀਆਂ ਦੇ ਸ਼ੌਕੀਨ ਨੇ, ਮੁੰਦਰਾਂ ਪਾਈਆਂ ਵੀ ਨੇ।
ਇੱਕ ਮੂਦਰ ਮੇਰੇ ਉੱਤੇ।
ਇਹ ਰਾਏ ਪੈਂਦਾ ਡੱਬੇ ਸਾਹਿਬ।
ਇਹ ਵੀ ਸਪੈਸ਼ਲ ਤਿਆਰ ਕਰਾਇਆ। ਆਓ ਜੀ, ਆ ਦੇ ਇੱਧਰ ਦੇ ਅੰਦਰ ਚਲੇ ਜਾਂਦਾ, ਇੱਧਰ ਦੇ ਬਾਹਰ ਆ ਜਾਂਦਾ।
ਹਾਂਜੀ।
ਹੱਥ ਨਾ ਲਾਏ ਨਾ, ਦੰਦੀ ਵੱਢਣੀ ਤੇਰੇ।
ਮੇਰੇ ਕਦੇ ਪੜ ਦੂ ਜਾਂਦੀ ਹੈ।
ਹਾਂ, ਪੰਜ ਨੇ ਦੰਦੀਆਂ ਵੱਢਣ ਲਾਤੀ ਇਹ।
ਤੇ ਬਾਕੀ ਬਈ ਅੱਜ ਪਹਿਲਾਂ ਸ਼ਹਿਜ਼ਾਦੇ ਦੀ ਸਫਾਈ ਕਰਕੇ ਅੰਦਰ ਲਾਤਾ ਦਾਣਾ ਦੂਣਾ ਪਾ ਕੇ, ਤੇ ਹੁਣ ਉਰੇ ਤੇ ਖੋਲ ਕੇ ਲੈ ਗਏ ਆ।
ਇਹਦੇ ਵਾਸਤੇ ਵੀ ਲਿਆਉਣਾ ਤਾਂ ਯਾਰ ਆਪਾਂ ਨੇ।
ਇਹਦੇ ਵਾਸਤੇ ਨਵਾਂ ਲਿਆਉਂਗਾ, ਇਹਦਾ ਲੋਟ ਨਹੀਂ ਤਾਂ ਯਾਰ ਮੈਨੂੰ ਵਧੀਆ ਨਹੀਂ ਲੱਗੇ ਉਹ। ਇਹਦੇ ਨਾਲ ਦਾ ਇੱਕ ਹੋਰ ਆਉਂਦਾ ਵਧੀਆ ਚ, ਉਹ ਲਿਆਵਾਂਗੇ। ਉਹ ਤਾਂ ਚੱਲ ਮੈਂ ਊਂ ਲੈ ਆਇਆ, ਮੈਂ ਕਿਹਾ ਕਹੀ ਜਾਂਦੇ ਆ
ਜਿੱਕਣਾ ਹੈ, ਜਿੱਕਣਾ ਹੈ।
ਉਹ ਟੈਂਪਰੇਰੀ ਲੈ ਘਵਾਣੇ ਜੋਗੇ।
ਐਕਣਾ ਨਹੀਂ। ਹਾਂ ਲਿਆਉਂਗੇ ਉਹਦੇ ਵਾਲੇ ਲੈਦਰ ਵਾਲੇ ਲਿਆਉਂਗੇ ਵਧੀਆ ਚ।
ਉਹਦੇ ਕੋਲ ਹੈ ਨਹੀਂ ਦਾ ਲੈ।
ਆਹ ਤਾਂ ਬਾਈ, ਆਹ ਤਾਂ ਬਾਈ ਜੀ ਕੋ ਫੁੱਦੂ ਜੇ ਤੇ।
ਘੁਮਾ ਘੁਮਾ ਸਾਰੇ ਪਿੰਡੇ ਥੱਲੇ ਨੂੰ ਆਹ ਦੇਖੀ, ਆਹ ਸਾਈਡ ਨੂੰ ਆਏ ਘੁਮਾ, ਢਿੱਡ ਵਾਲੀ ਸਾਈਡ ਨੂੰ। ਇਹਨੂੰ ਸਿਖਾ ਰਹੇ ਆ ਅੱਜ ਭਾਈ, ਇਹ ਕਹਿੰਦਾ ਮੈਨੂੰ ਸਿਖਾ। ਹੀਰੇ ਪਰ ਤਾਂ ਨਾ ਸ਼ਹਿਜ਼ਾਦੇ ਪਰ ਤਾਂ ਫੇਰਤਾ ਇਹਨੂੰ ਤਸੱਲੀ ਨਾਲ। ਤੇ ਬਾਕੀ ਹੁਣ ਇਹਦੀ ਵਾਰੀ ਆ, ਇਹਨੂੰ ਦਾਣਾ ਪਾਤਾ। ਬਹੁਤ ਖੁਸ਼ ਹੋ ਕੇ ਖਾਂਦਾ ਬਈ ਆਹ ਦਾਣਾ ਤਾਂ।
ਆਹ ਤੇ ਵਿੱਚ ਪਾਇਆ ਹੋਇਆ।
ਮੈਨੂੰ ਤਾਂ ਆਪ ਨਹੀਂ ਪਤਾ,
ਆਹ ਚੀਜ਼, ਆਹ ਕੀ ਚੀਜ਼
ਮੈਨੂੰ ਕਿਆ ਪਤਾ, ਤੈਨੂੰ ਪਤਾ ਹੋਣਾ ਚਾਹੀਦਾ।
ਆਹ ਤਾਂ ਉਹ ਕੋੜਾ ਤੂੰ।
ਮੁੰਦਰਾਂ ਦਾ ਪਾਈਆਂ।
ਮੁੱਦਾ ਇਹਦਾ ਹੋਇਆ ਮੋਰਿੰਡੇ ਵਾਲੇ।
ਬਾਕੀ ਹੁਣ ਆਹ ਪਿੱਠ ਪੁੱਠ ਵਧੀਆ ਭਰਨ ਲੱਗ ਗਈ ਇਹਦੀ। ਇੱਥੇ ਪਿੱਠ ਪਰ ਨਾ ਬਹੁਤ ਦੱਬ ਕੇ ਨਹੀਂ ਮਾਰਨਾ, ਕਿਉਂਕਿ ਹੱਡ ਹੈ ਇਹਦੇ, ਹੱਡਾਂ ਪਰ ਨਾ ਨਾ ਘਮਾਉਣਾ, ਉੱਕਣਾ ਹੀ ਆਏ ਆਂ। ਮੈਨੂੰ ਆਉਣ ਦੇ ਅੰਦਰ। ਕੋਸਾ ਆਪ ਹੋਣਗੇ ਮੁਰੇ। ਤੇ ਬਾਕੀ ਸਫਾਈਆਂ ਕਰ ਛੱਡੀਆਂ, ਗੋਹਾ ਗੂਹਾ ਚੱਕਤਾ। ਹੁਣ ਨਹਾਉਣਾ ਮੈਂ। ਮੈਂ ਕਿਹਾ ਪਹਿਲਾਂ ਇਹਨਾਂ ਤੇ ਖਰਖਰਾ ਲਵਾ ਦਈਏ।
ਆ ਰੇ ਗੋਆ।
ਹਾਂ, ਐਂ ਠੀਕ ਆ। ਆ ਦੇਖ, ਆ ਫੜ ਲਿਆ। ਐਂ ਦੱਬਣਾ ਨਹੀਂ ਇਹ, ਐਂ ਬਸ ਘਸਾਉਣਾ ਹੁੰਦਾ।
ਠੀਕ
ਆ ਲੈ।
ਠੀਕ ਹੈ।
ਆ ਦੇ, ਰਿਲੈਕਸ ਹੁੰਦੀ ਆ ਨਾ ਘੋੜੀ, ਪੂੰਛ ਚੱਕਦੀ ਐਂ ਸੇ ਚੱਕਦਾ ਸ਼ਹਿਜ਼ਾਦਾ।
ਹੂੰ। ਹੂੰ।
ਬਸ ਬਸ ਐਂ। ਉਹ ਦੇਖ, ਲੱਤ ਵੀ ਢਿੱਲੀ ਕਰਤੀ ਵੀ ਫੇਰ ਦੋ ਮੇਰੇ, ਆਰਾਮ ਆਉਂਦਾ ਇਹਨੂੰ। ਇੱਥੇ ਥੱਲੇ ਜ਼ਿਆਦਾ ਘਮਾਉਂਦੇ ਆ ਨਾ, ਫਿਰ ਕਈ ਵਾਰ ਲੱਤ ਮਾਰਦੀ।
ਹੂੰ।
ਇਹ ਚੂਰੀ ਆ ਮਨਿੰਦਰ ਨਾਲ।
ਹਾਂ, ਉਹ ਵੀ ਚੂਰੀ ਵਾਲੀ ਆ।
ਕਿਆ?
ਫੀਡ ਬੱਕਰੀਆਂ ਵਾਲੀ।
ਕਿਆ?
ਲੈ
ਛੇਲੇ ਨੂੰ ਪਾ ਲੂੰਗਾ ਐਵੇਂ।
ਪਾ ਲਾ, ਲੈ ਆ।
ਤੈਂ ਵੀ ਰੱਖੇ ਵੇ ਛੇਲੇ?
ਇੱਕ ਆ, ਬੱਕਰੀ ਮਰ ਗਈ।
ਲੈ ਛੇਲੇ ਸਾਡੇ ਕੋਲ ਹੀ ਆਏ, ਸਾਡੇ ਕੋਲ ਛੇਲੇ।
ਲੈ ਬਾ ਰਾਤ ਨੂੰ ਖਲਾ ਲੈ।
ਹੂੰ, ਪਰਲੀ ਸਾਈਡ ਹੋ ਜਾ।
ਛੇਲੀ ਮਰ ਗਈ ਯਾਰ ਮੇਰੀ।
ਸਾਡੇ ਕੋਲ ਚੱਕਾ ਲੈ ਜਾਂਦੇ ਥੋੜੇ।
ਇਦਾਂ ਤੱਕ ਦੇ।
ਦੋ ਛੇ, ਦੋ ਛੇ, ਇੱਕ ਛੇਲੀ ਚੱਕ ਹੋ ਗਈ ਹੋਰ।
ਤੱਕ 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 ਹੋ ਗਈ ਬਸ। ਇਹ ਚੀਜ਼ ਦਾ ਧਿਆਨ ਰੱਖਣਾ, ਹੋਰ ਕੁਛ ਨਹੀਂ। ਜਦ ਤੱਕ ਐਨ
ਵਾਧੂ ਵੱਟ
ਦੋ ਛੇਲੇ ਚੱਕ ਹੋ ਗਏ, ਇੱਕ ਛੇਲੀ।
ਗਰਦ ਨਹੀਂ ਨਾ ਖਤਮ, ਗਰਦ ਖਤਮ ਨਹੀਂ ਹੁੰਦੀ ਜਦ ਤੱਕ ਫੇਰ ਹੀ ਜਾਣਾ।
ਹੈਂ।
ਆ ਲਓ ਬਾਈ, ਵਾਲ ਕੱਟੇ ਤੇ ਆਪਾਂ ਨੇ, ਵਾਲ ਫੇਰ ਵੱਧ ਗਏ। ਤੇ ਹੁਣ ਇਹਦੇ ਤੇਲ ਲਾਉਣਾ ਸ਼ੁਰੂ ਕਰਨਾ ਗਰਮੀਆਂ 'ਚ ਲਾਈ ਕਰੂੰਗੀ, ਕਿਉਂਕਿ ਨਲਾ ਵੀ ਦੇ ਕਰਨੀ ਆਪਾਂ ਨੇ। ਵਾਲ ਬਹੁਤ ਵਧੀਆ ਹੋ ਗਏ। ਪੰਜ ਆਪਾਂ ਤਾਂ ਦੇਖ ਲੈ ਜੇ ਲਿਆਂਦੀ ਤੀ, ਇੰਨੇ ਇੰਨੇ ਕੁ ਵਾਲ ਤੇ ਇਹਦੇ, ਜਮਾਂ ਹੀ ਖਤਮ, ਕੋਈ ਜਾਨ ਹੀ ਨਹੀਂ ਤੀ ਇਹ 'ਚ।
ਹੁਣ ਦਿਖਦੀ ਸੀ ਜ਼ਿਆਦਾ, ਦਿਖਦਾ ਤਾਂ ਸਰੀਰ ਵੀ ਹੁੰਦਾ, ਸਰੀਰ ਵੀ ਦਿਖਦਾ ਤਾਂ ਹੁਣ ਬਹੁਤ ਜ਼ਿਆਦਾ ਬਹੁਤ ਮਾੜੀ ਸੀ।
ਤੇ ਫਿਰ ਹੁਣ ਬਾਕੀ
ਉਹਦੇ ਨਾਲ ਆਂਦੀ ਤੇਰੇ ਆੜੀ ਤੇ ਜਿਹੜਾ ਉੱਥੇ ਜਵਾਬ ਲਈ ਭੂਆ।
ਕਿਤੇ
ਉਹ ਥੋੜੀ ਇਹ,
ਹਾਂ,
ਉਹ ਤਾਂ ਹੋਰ ਆ, ਉਹ ਡਾਕਟਰ ਨੂੰ ਦਵਾਈ ਇਹ ਤਾਂ ਮੰਡ ਚੁੱਲੇ ਇੱਥੇ।
ਉਹ ਡਾਕਟਰ ਨੂੰ ਦਵਾਈ ਦੀ ਹਨਾ।
ਦਹਾਈ ਦੀ ਡਾਕਟਰ ਨੇ ਵੀ ਮੰਨੇ ਘੋੜੀ ਆਪਣੇ ਵਾਲੀ।
ਇਹਦੇ ਵਾਲ ਬੂਲ ਲਿਆ ਦੇ ਕੰਘਾ।
ਕਿੱਥੇ ਵੀ
ਤੂੰ ਕਿਆ ਕਰਦਾ ਅੱਜ? ਤੈਨੂੰ ਤੇਰੀ ਵੀ ਡਿਊਟੀ ਆ।
ਇਹ ਬਾਈ, ਇਹ ਬੰਦਾ ਬਈ ਪਾਰਟੀਆਂ ਨੂੰ ਬਾਈ ਕੰਮ ਦੋ ਕਰਦੇ
ਚੱਲ ਆ ਇੱਧਰ ਨੂੰ, ਦੂਆ ਲੋਹੇ ਦਾ ਪਿਆ।
ਕਿੱਥੇ ਪੇ ਲੋਕ ਦਾ ਲੈ।
ਚੱਲ ਚੱਲ ਉੱਧਰ ਨੂੰ ਬਾਹ ਵਾਲ।
ਇਹਨੇ ਬਾਹ ਹੁਣ ਬਾਹ
ਨਹੀਂ, ਬੁਰਸ਼ ਫੇਰਦੇ ਚੋਂ ਵਾਲ ਵਾਹ ਦੇ। ਇੱਕ ਕੰਮ ਕਰ, ਦੇਖਦਾ ਇਹਨੂੰ।
ਬਾਲ ਬੰਦਾ ਯਾਰ।
ਇਹਨੂੰ ਦੇਖਦੇ ਆ ਮੂਤਰਾ ਦੀ ਸਰਦਾਰ।
ਤੂੰ ਵੀ ਬਹੁਤ
ਆ ਨਿਕਲ ਜਾਂਦਾ ਕੰਘਾ, ਇਹ 'ਚ ਉਹ ਪਾਉਣਾ ਕੋਈ ਆ ਲੋਹੇ ਦੇ ਨੂੰ ਪੱਤੀ ਨੂੰ ਹੱਥ ਪਾ ਕੇ ਮਾਰਨੀ ਐਂ ਹੱਥ ਆ ਨਿਕਲ ਆਉਂਦਾ ਬਾਹਰ ਨੂੰ ਐਂ।
ਕਿਉਂ?
ਵਾਹ, ਦੇਖ ਲਓ ਭਾਈ।
ਹਾਂ, ਬਾਉਣੇ ਨੂੰ ਆਪਣੇ ਬਾਲਾਂ ਦੇ ਵਧੀਆ।
ਆਪਣੇ ਕਿੱਥੇ ਪੰਤ ਦੇ ਵੀ ਐਂ ਗੁਲਝਾ ਪਈਆਂ ਵੀਆਂ ਬਾਈ। ਇਹਨੂੰ ਵੀ ਕਿਤਨੇ ਨਲਾਉਣਾ, ਧੁੱਪ ਹੀ ਚੜ ਲ, ਧੁੱਪ ਚੜ ਲਵੇ, ਉਹਦੇ ਬਾਅਦ ਇਹਦੀ ਪਜਾਮਤ ਕਰਨੀ ਹੈ।
ਨਹੀਂ ਨਹੀਂ, ਪੰਜ ਤਾਂ ਇਹਨੂੰ ਬੈੱਡ ਬੰਨ ਲਾ ਕੇ ਲਿਆਉਣਾ।
ਡੱਗ ਪਰ,
ਬਿੱਲੀ ਦਾ ਵਾ ਜਾ ਕੇ
ਉਹ ਲੈ
ਇਹ ਡੱਗ ਪਰ ਚਲਾਉਣਾ।
ਦੇਖ ਲਈ, ਜਾ ਕੇ ਨਾ ਬਣਾ
ਪੰਜ ਦੇ ਵੀ ਟੈਂਡਰ ਕਢਾ ਕੇ ਹੀ ਕਰਨਾ
ਹੁਣ ਇੱਕ ਜਗ੍ਹਾ ਦੇਖੀ, ਇੱਕ ਜਗ੍ਹਾ ਹੀ ਫੇਰੀ ਜਾਂਦਾ।
ਵਾਲ ਤਾਂ ਕਰ ਦੂੰ
ਮੈਂ।
ਆਹਾ, ਇਹ ਨਵੇਂ ਹਾਲੀ ਕੱਢ ਹੋ ਰਹੇ ਆ ਬੰਦੇ ਬਾਈ।
ਵਾਰ ਕੇ
ਲੱਗੇ ਰਹੋ, ਲੱਗੇ ਰਹੋ, ਖਿੱਚ ਕੇ ਰੱਖੋ।
ਤੇਲ ਲਾ ਦੇ ਯਾਰ,
ਉਹ ਤੇਲ ਨਹੀਂ ਹਜੇ ਨਹੀਂ ਲਾਉਣੀ, ਠੰਡ 'ਚ ਚਲੇ ਜਾਵੇ।
ਕੰਨ ਲਾ ਦੇ
ਮੈਂ ਤਾਂ ਨਹੀਂ ਉਹ ਕਰਦਾ, ਜੇ ਲੇਟਾ ਲਾਉਂਦੀ ਆ ਨਾ ਵਾਲਾਂ 'ਚ ਮਿੱਟੀ ਉਹ ਮਿੱਟੀ ਭਰ ਜਾਂਦੀ, ਮੈਂ ਤਾਂ ਨਹੀਂ ਲਾਇਆ ਤੇਲ ਹੁਣ।
ਇਹ ਵੀ ਲਾਉਂਦੀ ਰੇਤਾ।
ਹਾਂ, ਆ ਤੇ ਇਹਨੇ ਲਾਉਣਾ ਨਹੀਂ।
ਇਹ ਗੱਲ ਅਗਰ ਧਾਗਾ
ਬਸ ਬਸ ਬਸ, ਇੱਥੇ ਨਾ ਮਾਰ ਆਏ ਤੇ। ਹਾਂ, ਤੂੰ ਪੰਗੇ ਕਾਹਦਾ ਲੈਣਾ? ਧਾਗੇ ਦਾ ਹੋਇਆ। ਆਹ ਲਾ ਦੇ, ਐਂ ਥੱਲੇ ਨੂੰ ਆਉਣਾ, ਇੱਧਰ ਮੁਰਲੀ ਸਾਈਡ ਹੋ।
ਅਰੇ ਮੈਂ ਸੱਜੂ ਆ,
ਤੇਰਾ ਦੂਆ ਹੱਥ ਨਹੀਂ ਚੱਲਦਾ ਫਿਰ ਇੱਦਾਂ। ਹਾਂ, ਫਿਰ ਐਂ ਫਿਰਨਾ, ਐਂ ਫਿਰਨਾ ਇਹ।
ਮੈਂ ਤਾਂ ਸਦੀ ਨਾਲ ਫੇਰ ਦੇਣਾ ਪਹਿਲਾਂ ਇੱਕ ਸਾਈਡ ਤੇ ਐਨ ਪੱਧਰ ਤੇ।
ਇੱਥੇ ਤੇ ਲੱਤ ਚੱਕੂ, ਲੱਤ ਚੱਕੂ। ਧਿਆਨ ਰੱਖਣਾ ਹਰੇਕ ਚੀਜ਼ ਦਾ ਵੀ ਕਿੱਥੇ ਤੇ ਇਹ ਸਲਫ ਚੱਕਦੀ, ਕਿੱਥੇ ਤੇ ਸਲਫ ਚੱਕਦੀ, ਉਹ ਵੀ ਧਿਆਨ
ਮੈਂ ਤਾਂ ਹੀ ਉਰੇ ਥੋੜੀ ਫੇਰ ਦੇਣਾ।
ਬਸ
ਰੱਖਣਾ।
ਆ ਦੇਖ,
ਨਾ ਹੋਵੇ। ਇੱਧਰ ਵੀ ਆ
ਬਾਕੀ ਬਈ ਹਾਈਟ ਨੂੰ ਪੁੱਛੀ ਗਏ ਯਾਰ ਮੈਂ।
ਆ ਇੱਧਰ ਹੀ ਨੂੰ ਪੁੱਛੀ ਆ, ਕਹਿੰਦਾ
ਇੱਧਰ ਇੱਧਰ ਆ ਵੀ ਪਾਉਣੇ ਗਰਦਾਂ ਉਰੇ ਤੱਕ ਵਾਤੇ
ਬਾਤ ਹੈ ਮੈਂ
ਜਾਂ ਬੁਰਸ਼ ਫੇਰਦੇ ਇੱਧਰ ਸਾਰੇ ਪਿੰਡੇ ਪਰ, ਘੁਮਾ ਦੇ, ਚਮਕਾ ਦੇ, ਲਿਆ ਫੜਾ ਦੇ ਮੈਨੂੰ।
ਮੂਰੇ ਬਾਤ ਸਿਰ ਤੇ
ਉਸ ਤਾਂ ਕੰਨਾਂ ਨੂੰ ਇਹਦੇ ਵੀ ਤੇਲ ਲਾਉਣਾ।
ਕਿਤਨੀ
ਨੂੰ ਵੀ ਚਲਾਇਆ ਚੱਲੂ ਮਾੜਾ
ਹਾਂ, ਇਹ ਮੈਨੂੰ ਲੋਟ ਆ ਯਾਰ, ਤੁਸੀਂ ਦੋ ਬੰਦੇ ਚਾਹੀਦੇ ਆ ਤੁਹਾਨੂੰ। ਬਸ ਦੇਖ, ਤੁਹਾਨੂੰ ਗੇੜਾ ਦਵਾ ਦੇ ਕਰਨਾ ਮੈਂ, ਖਿੱਚ ਕੇ ਰੱਖੇ ਕਰੋ।
ਗੱਲਾਂ ਦੇ। ਅੱਛਾ ਠੀਕ
ਹੂੰ, ਸਫਾਈ ਇਦਾਂ ਦੀ ਕਰਨੀ ਆ, ਹੀਰੇ ਪਰ ਗੇੜਾ ਦਵਾ ਦੇ ਕਰਨਾ।
ਲੈ ਦੇਖ ਤਾਂ ਸਹੀ, ਹੀਰੇ ਭਾਗ ਦੇ
ਦਿਲ ਵਹੀ ਦੇ ਪਵੀ ਗਿਆ
ਹੈਂ, ਆ ਬਿਠਾਇਆ ਤਾਂ ਇੱਕ ਵਾਰੀ ਮੈਂ ਆ ਦੇ ਆ, ਫੇਰ ਕਰ ਦਿੰਦਾ।
ਲੂੰਗੇ ਕਾ
ਉਹਦਾ ਤਾਂ ਫਿਰ ਤੇਰੀ ਗਲਤੀ ਸੀ, ਮੈਂ ਰੱਸਾ ਢਿੱਲਾ ਛੱਡਿਆ
ਖੜੀ ਖੜੀ, ਇੱਕ ਮਿੰਟ।
ਉਹਦੇ ਨਾਲ ਛੱਡ ਜੀ।
ਵਾ
ਨਹੀਂ ਨਹੀਂ
ਨਹੀਂ
ਨਹੀਂ, ਕੁਛ ਲੱਗਿਆ ਹੋਇਆ।
ਬਾਈ, ਗਲਤੀ ਕਿਹਦੀ ਹੈ? ਇਹਦੀ ਆ। ਮੈਂ ਰੱਸਾ ਢਿੱਲਾ ਛੱਡਿਆ, ਮੈਂ ਉਹ ਇੱਧਰ ਨੂੰ ਦੇਖਦਾ ਪਰ ਫਿਰ ਪਿੱਛੇ ਰੋੜੇ ਹੀ ਮਾਰੇ, ਉਹ ਮੈਂ ਗਿਰ ਗਿਆ ਰੱਸਾ ਛੱਡ ਕੇ, ਰੱਸਾ ਢਿੱਲਾ ਉਹ ਉੱਧਰ ਗਿਰ ਗਿਆ ਉੱਪਰ ਗਿਆ।
ਕਮਾਲ ਕਰ
ਇਹਨੂੰ ਭੇਜਦੇ ਰਹੇ ਕਮਾਲਪੁਰ ਨੂੰ
ਨਹੀਂ
ਕਿਆ
ਜਾਂ ਕਮਾਲਪੁਰ ਨੂੰ ਨਾ ਚੱਲ ਇੱਕ ਵਾਰ ਛੱਟ ਰਹੇ।
ਨਹੀਂ, ਕਮਾਲ ਪਰ ਥੋੜੀ ਗਿਆ ਤਾਂ ਉਹ ਤਾਂ ਸੜਕ ਨੂੰ ਜਾਇਆ ਕਰਦਾ ਤਾ, ਉਹਨੇ ਤਾਂ ਰੋਪੜ ਵਾਲੀ ਸੜਕ ਨੂੰ ਜਾਣਾ ਛੁੱਟ ਕੇ।
ਨਹੀਂ
ਅੱਛਾ ਆਇਆ ਨਹੀਂ।
ਚਲੋ ਬਾਕੀ ਬਾਈ ਲੱਗੇ ਵੇ ਆ ਇਹ ਹੁਣ ਚਮਕਾਉਣਗੇ ਇਹ ਡਰਾਈਵਰ ਨੂੰ ਲੱਗੇ ਵੇ।
ਡਰਾਈਵਰ ਆ
ਡਰਾਈਵਰ ਤਾਂ ਉਹ ਆ ਦੂਆ ਉਹਦਾ, ਪਰ ਉਹ ਤਾਂ ਹੋਰੇ ਕੁਛ ਆ ਹੀਰਾ।
ਕੋਣ? ਠੀਕ ਆ, ਉਹਦਾ ਕਰੇ ਡਰਾਈਵਰ ਬਣ ਜਾਂਦੀ ਕਰੇ ਕੁਛ।
ਤੇ ਬਾਕੀ ਹੁਣ ਲੱਗੇ ਵੇ ਆ ਬਾਈ, ਤੇ ਪੈਰ ਪੂਰ ਬਹੁਤ ਵਧੀਆ ਬਾਈ ਗਰੋਥ ਕਰੀ ਇਹਨਾਂ ਦੀ, ਪੈਰਾਂ 'ਚ ਪੂਰਾ ਖੂਨ ਖਾਨ ਵੀ ਹੈ।
ਹੱਥ ਉੱਤ ਮਾਰਦੀ ਆ
ਹਾਂ, ਨਾ ਪੂੰਛ ਡਰਾਉਂਦੀ ਹੋਵੇ, ਮਾਰਦੀ ਨਹੀਂ।
ਹੈ, ਮਾਰ ਦਿੰਦਾ ਅਰੇ
ਇੱਧਰ ਆ ਜਾ, ਇੱਧਰ ਪਰਾਂ ਨੂੰ ਘੁੰਮਿਆ।
ਲੈ ਮੂੰਹ ਸਜਾ ਦੀ।
ਮੂੰਹ ਪਰ ਫੇਰ ਨਾ ਖੜ ਜਾ, ਬਾਅਦ ਚੋਂ ਫੇਰ ਦੇ, ਇੱਧਰ ਫੇਰ ਕਰ ਦੇਣ।
ਪੰਚ ਨੂੰ ਪੁੱਛ ਕੇ ਲਾ, ਪੰਚ ਨੇ ਪ੍ਰਿੰਟ ਵਾਂਗੂ ਦੀ ਵੱਡੀ।
ਬਈ ਪੰਜ ਦੀ ਨਾ ਆ ਮੁੰਦਰ ਆ ਕਿਨਾਰੀ ਜੀ ਆ ਕੰਨ ਵਾਲੀ ਆ ਪੜਤੀ ਇਹਨੇ।
ਉਹ ਬਈ ਹਟਦਾ ਨਹੀਂ ਯਾਰ, ਉਹ ਪੰਗੇ ਲੈਂਦਾ।
ਕੋਲ ਬੈਠਾ ਪੰਗੇ ਲੈਂਦਾ ਇਹਦੇ ਨਾਲ।
ਉਹ
ਹੁਣ ਵੀ ਤਾਂ ਯਾਰ ਖਾਣ ਲੱਗੀ ਵੀ, ਹੁਣ ਤੁਹਾਨੂੰ ਕੁਝ ਕਿਹਾ ਨੇ? ਆਏ ਨਹੀਂ ਫਿਰਦਾ ਇਹ ਬੁਰਛ, ਆਏ ਫਿਰਦਾ ਇੱਕ ਸਾਈਡ ਨੂੰ।
ਕਿਹੜਾ ਘੱਟ ਆ ਯਾਰ ਪੰਗੇ ਲੈਣੇ ਦਾ।
ਬਾਈ ਕਣਤਾਉਂਦਾ ਤਾਂ ਇਹਨੂੰ, ਇਹਨੇ ਕਾਰਵਾਈ ਪਾਤੀ ਫੇਰ ਕੰਨ ਜਿਹਾ ਕਰ ਚੱਕੀ ਫਿਰੇ, ਖੂਨ ਕੱਢਤਾ ਇਹਦੇ।
ਤੂੰ ਵੀ ਕਿਹੜੇ ਘੱਟ ਆ, ਉਹ ਇੱਕ ਰੱਸੀ ਦੇਖ ਲੈ।
ਉਹ ਤਾਂ ਲੋਟ ਆ ਗਿਆ। ਚਲ ਇੱਕ ਵਾਰ ਹੋਰ ਵੜਾ ਦੇ ਦੰਦੀ ਜੀ।
ਔਰ ਜਵਾਕਾਂ ਨੂੰ ਕਰੀ ਡੋਰਾਂ ਚੱਕ ਕੇ ਬਾਅਦ।
ਨਾ ਨਾ, ਉਹ ਖੇਡਦੇ ਫੁੱਟਬਾਲ, ਚੱਲ ਵਧੀਆ, ਫੁੱਟਬਾਲ ਫੁੱਟਬੂਲ ਤਾਂ ਖੇਡੀ ਜਾਣਾ। ਬਾਕੀ ਹੁਣ ਬਾਈ ਛੱਡਣੇ ਤੇ ਮੈਂ ਬਾਹਰ, ਫਿਰ ਮੈਂ ਕਿਹਾ ਟਾਈਮ ਹੋ ਗਿਆ ਹੁਣ ਦਾਣੇ ਦਾ ਕਾਹਨੂੰ, ਤੇ ਹੁਣ ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਤੇ ਮੈਂ ਕਰਿਆ ਵਾਂ ਬਾਈ ਇਸ਼ਨਾਨ ਪਾਣੀ, ਹੁਣ ਤੁਸੀਂ ਸਾਂਭੋ ਮੋਰਚਾ। ਬਾਕੀ ਕੱਲ੍ਹ ਨੂੰ ਮਿਲਦੇ ਬਾਈ ਸਵੇਰੇ ਉੱਧਰ 8-9 ਵਜੇ ਆਪਾਂ ਨੇ ਪਹੁੰਚਣਾ ਉੱਥੇ ਤੇ ਸਾਰੀ ਤਿਆਰੀ।
ਘੋੜਾ ਲੈ
ਹਾਂ, ਘੋੜਾ ਲੈ ਕੇ ਉੱਥੇ, ਹੋਰ ਨਾ ਕੁਛ ਕੰਮ ਕਾਰ ਕਰਨੇ।
ਪਹਿਲਾਂ ਸਵਾਗਾ ਟਰੈਕਟਰ ਲੈ ਕੇ ਜਾਣਾ।
ਹਾਂ, ਟਰੈਕਟਰ ਨਾ ਉਹਨੇ ਲੈ ਆਉਣਾ ਬਾਬੇ ਨੇ ਫਿਰਤੀ ਨੇ।
ਫਿਰ ਤੀ ਆਪਣੇ
ਹਾਂ ਓਏ, ਵਿੱਚੇ ਉਹਨੇ ਖਾਣਾ, ਵਿੱਚੇ ਤੂੰ ਪਾਲ ਸਿੱਟੀ ਆ, ਸ਼ਾਬਾਸ਼ ਤੇਰੇ।
ਬਸ ਸਾਫ ਤਾਂ ਹੋ ਗਿਆ, ਖਾ ਤਾਂ ਲਿਆ ਦਾਣਾ ਪਾਣੀ ਘੁਮਾ ਦੇ ਕਰਾਂ।
ਖੜ ਜਾ ਇੱਕ ਮਿੰਟ ਫਿਰ
ਫਿਰ ਇਹਨੂੰ ਉਹ ਕਹਿੰਦੇ ਨੇ ਪੰਤ ਕਹਿੰਦੇ ਨੇ ਪੰਤ ਮਾਰ।
ਘੁਮਾ ਦੇ ਬੁਰਸ਼ ਹੁਣ। ਐਂ ਦੇਖੋ, ਐਂ ਐਂ, ਹਾਂ ਹਾਂ, ਇੱਕ ਬਸ।
ਹਾਂਜੀ ਕਹਿੰਦੇ ਆਈ ਵੀ ਆ।
ਇਹ ਕਿਵੇਂ ਦੇਖਦੀ?
ਉਹ ਗੰਨੇ ਵਾਲੇ ਚ ਕਿਆ ਬੀਜਣਾ ਹੁਣ?
ਮੱਕੀ ਬੀਜਣੀ ਆ ਬਾਈ ਉਹਦਾ ਹੈ।
ਸਾਰੇ ਵਿੱਚ
ਹਾਂ, ਉਹ ਕਿੰਨਾ ਕਾ ਉਹ ਲਿਆਉਣਾ ਬੀਜ, ਮਸ਼ੀਨ ਨਾਲ ਵਜਾਉਣੀ ਆ।
ਬੀਜ ਦੇ ਹੁਣ ਤਾਂ ਗਿੱਲ ਹੈਗੀ ਆ।
ਹਾਂ ਤਾਂ
ਬੀਜ ਤਾਂ ਮਿਲਦਾ ਨਹੀਂ ਮੱਕੀ ਦਾ।
ਮਿਲਦਾ ਸਭ ਕੁਝ ਮਿਲਦਾ, ਉਹ ਤੈਨੂੰ ਦਿਖਾ ਦੇਣਾ ਮੈਂ।
ਕਿੱਥੇ ਮਿਲਦਾ ਯਾਰ, ਜਿਹਨੂੰ
ਉਹ ਸਭ ਕੁਝ ਮਿਲ।
ਉਹ ਮਿਲਦਾ ਨਹੀਂ।
ਬਾਕੀ ਸਾਡੇ ਕੂਰੇ ਬਾਈ ਉੱਧਰ ਬੈਠੇ ਆ, ਅੱਖਾਂ ਉੱਖਾਂ ਖੋਲੀ ਹੋਈਆਂ।
ਕਬੂਤਰ ਦੇਣੇ ਭਾਈ ਸਾਹਿਬ ਨੇ ਅਸੀਂ
ਉਹ ਚਲੋ ਚੱਲ ਤੂੰ ਹੁਣ ਨਾ ਮੈਨੂੰ ਹੋਰ ਬਿਪਤਾ ਛੇੜਦੀ।
20 ਘੱਟ 10-10 ਹਜ਼ਾਰ ਦੇ ਕਿੱਲੋ ਚੱਕ ਦੋ 10,000।
ਤੇਰੇ ਬੁਕਿੰਗ ਪਹਿਲਾਂ ਹੋਈ ਪਈ ਆ।
ਇਹ ਤਾਂ ਬਾਈ ਆਪਾਂ ਨੇ ਐਂ ਦੇਣੇ ਤੇ ਸਭ ਨੇ ਬਾਈ ਉਰੇ ਉਰੇ ਤੇ ਬੁੱਕ ਕਰ ਲਏ। ਬਾਕੀ ਇੱਕ ਦੋ ਵੀਡੀਓ ਵਾਲੇ ਬੰਦੇ ਉਹਨਾਂ ਨੇ ਹੁਣ ਸਭ ਪੂਰੇ ਆ। ਹੁਣ ਨਾ ਮੇਰਾ ਵੀਰ ਕੋਈ ਫੋਨ ਕਰੇ।
ਬਾਈ ਦੂਜੀ ਸਾਈਡ ਮਾਰਤਾ ਰੇ।
ਹਾਂ ਮਾਰਤਾ। ਹੁਣ ਐਂ ਕਰ, ਇਹਦਾ ਫੜ ਰੱਸਾ।
ਆ ਟਰੰਪ ਨੇ ਦੇਖ ਲੈ, ਸਾਰੇ ਚਕਾ ਦੇ ਵਿਚਾਰੇ ਗਰੀਬ ਕੈਨੇਡਾ ਵਾਲੇ।
ਚੱਲ ਕੋਈ ਨਾ, ਚੱਲ ਇਹਨੂੰ ਫੜ। ਟਰੰਪ ਕਰ ਗਿਆ ਗੁੱਸਾ, ਕਹਿੰਦਾ ਮੇਰੇ ਪਰ ਗਾਣਾ ਕੱਢਤਾ, ਸਾਨੂੰ ਰੋਕ ਸਕੇ ਨਾ ਟਰੰਪ।
ਗੁੱਸਾ ਗਾਣਾ ਸੁਣਾਤਾ ਕਿਸੇ
ਦੁੱਕੀ ਤਿੱਕੀ ਦੀ ਤਾਂ ਗੱਲ ਛੱਡ ਦੇ, ਉਹ ਕਰ ਗਈ ਗੁੱਸਾ।
ਜੱਟਾਂ ਦੇ ਪੁੱਤਾਂ ਨੂੰ।
ਹਟ ਜਾ ਪੰਤ ਫੇਰ ਓਏ, ਆ ਨਾ ਚਮਕਾ ਤੇ ਵਾਲ ਇੱਕ ਨਾ ਨਿਕਲੇ। ਫੜ, ਮੈਂ ਫੋਨ ਫੜਾਂ, ਕਿਆ ਕਰਾਂ ਯਾਰ, ਵੀਡੀਓ ਬਣਾਉਣੀ ਆ, ਖਾਏ ਦਿਨਾਂ ਬਾਅਦ ਬਲੌਗ ਬਣਨੇ ਆ ਹੁਣ। ਦੇਖੋ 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 ਲੱਛਣ ਆਏ ਬੁਰਸ਼ ਫਿਰਦਾ ਹੁੰਦਾ। ਹਾਂ ਹਾਂ, ਫੇਰ ਸਾਈਡਾਂ ਪਰ ਵੀ ਘੁਮਾ ਦੇ।
ਪੰਤ
ਆਏ
ਮਾਰੇ ਇਹਦੇ ਆਹ ਬਾਲ ਵੱਜ ਵੀ ਨਾ, ਫੇਰ ਟੋਰ ਬਣ ਗਈ।
ਵੱਜਣੇ ਵੱਜਣੇ, ਉਹ ਵੱਧ ਗਏ, ਖਾਸੇ ਹੋ ਗਏ।
ਖਾਸੇ ਹੋ ਗਏ ਫਿਰ
ਪਹਿਲਾਂ ਤਾਂ ਹੈ ਹੀ ਨਹੀਂ ਤਾਂ ਜਮੀ। ਪਰਾਂ ਨੂੰ ਤਾਰ ਦੇ ਇਹਨੂੰ, ਅੱਖ ਦੇ ਪਰਲੀ ਸਾਈਡ ਨੂੰ ਕਰ, ਅੱਖ ਪਰ ਨੂੰ ਤਾਂ ਤੂੰ ਵਾਲ ਲੈ ਕੇ ਆਉਣਾ।
ਹਾਂ ਬਾਈ, ਹਾਲੀ ਕੱਢਣਾ ਪੈਣਾ ਮੈਨੂੰ ਐ ਚੰਗੀ ਤਰ੍ਹਾਂ।
ਪੰਤ ਆ ਗਿਆ ਗਰਮੀ ਦੀ ਛੁੱਟੀ।
ਹਾਂ।
ਸਕੂਲ ਦੀ ਛੁੱਟੀ ਆ ਜੀ ਗਰਮੀ ਦੀ।
ਆ ਦੇਤੀ ਬਸ ਆਈ ਅੱਜ ਵੀ ਇਹਨੂੰ ਘੋੜੇ ਦਾ ਗੇੜਾ ਦੇ ਦੇ ਕਰਨਾ, ਪੂਰੀ ਰਹਿਣਾ ਇਹਨੇ ਪੰਤ ਨੇ।
ਦਸ ਦਸ ਆਪਣਾ ਦੇਣੀ ਗਰਮੀਆਂ।
ਪੰਤ ਆਇਆ ਪਿਆ ਬਾਈ ਉਦਣ ਦਾ ਦੌੜਾਂ ਦਾ, ਫਿਰ ਇਹ ਕਹਿੰਦਾ ਹੁਣ ਆ ਵੀ ਦੌੜਾਂ ਨਵੇੜ ਕੀ ਜਾਵਾਂ, ਫੇਰ ਨਹੀਂ ਆਉਣਾ ਪੈਣਾ।
ਹਾਂ।
ਹਜੇ ਪੰਤ ਦਾ ਸੀਜ਼ਨ ਨਹੀਂ ਹੈਗਾ ਕੰਮ ਵਾਲਾ।
ਹਾਂ, ਕੰਮ ਵਾਲਾ ਚੱਲ ਪਣਾ ਮੇਰਾ 2-4 ਦਿਨ ਚ।
ਬਸ ਕੋਈ ਨਾ ਭਾਜੀ। ਤੇ ਬਾਕੀ ਹੁਣ ਸਾਹਿਬਾ ਤੇਲ ਤੂਲ ਲਾ ਦੀ ਆਪਾਂ ਕੰਨਾਂ ਨੂੰ। ਤੇ ਠੀਕ ਆ ਜੀ ਬਾਈ, ਮਿਲਦੇ ਆ ਕਿਸੇ ਹੋਰ ਬਲੌਗ 'ਚ।
ਲਿਆ ਤੇਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।